ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਖਡੂਰ ਸਾਹਿਬ ਤੋਂ ਬਤੌਰ ਸਾਂਸਦ ਵਜੋਂ ਚੁਣੇ ਗਏ ਭਾਈ ਅੰ/ਮ੍ਰਿਤ/ਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਡਰੱਗਜ਼ ਸਮੇਤ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ ਇਹ ਸਾਹਮਣੇ ਆ ਰਹੀ ਹੈ, ਜੋ ਜਿਹੜੇ ਖਡੂਰ ਸਾਹਿਬ ਤੋਂ ਸਾਂਸਦ ਨੇ ਭਾਈ ਅੰ/ਮ੍ਰਿਤ/ਪਾਲ ਸਿੰਘ, ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਜੋ ਕਿ ਡਰੱਗਜ਼ ਸਮੇਤ ਗ੍ਰਿਫਤਾਰ ਕੀਤੇ ਗਏ ਨੇ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ। ਸੋ ਕੁਝ ਕੁ ਚਿਰ ਪਹਿਲਾਂ ਭਾਈ ਅੰ/ਮ੍ਰਿਤ/ਪਾਲ ਸਿੰਘ ਦੇ ਵੱਲੋਂ ਟੈਂਪਰੇਰੀ ਤੌਰ ਤੇ ਜੇਲ੍ਹ ਤੋਂ ਬਾਹਰ ਆ ਕੇ ਸਹੁੰ ਚੁੱਕੀ ਗਈ ਸੀ ਤੇ ਉਹਨਾਂ ਦੇ ਭਰਾ ਨੇ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਡਰੱਗਜ਼ ਸਮੇਤ ਪੁਲਿਸ ਨੇ ਕੈਪਚਰ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਤੇ ਵਧੇਰੇ ਜਾਣਕਾਰੀ ਦਿੰਦੇ ਐਸਪੀ ਅੰਕੁਰ ਗੁਪਤਾ ਦਾ ਕਹਿਣਾ ਹੈ ਕਿ ਜਿਹੜੇ ਤਰਸੇਮ ਸਿੰਘ ਨੇ ਉਹਨਾਂ ਦੇ ਪਿਤਾ, ਉਹਨਾਂ ਦੇ ਬਿਆਨ ਸਾਹਮਣੇ ਆਏ ਸੀ ਕਿ ਉਹਨਾਂ ਦਾ ਜਿਹੜਾ ਬੇਟਾ ਹੈ ਹਰਪ੍ਰੀਤ ਸਿੰਘ, ਉਹ ਰਾਤ ਤੋਂ ਲਗਾਤਾਰ ਮਿਸਿੰਗ ਸੀ ਤੇ ਉਹਨਾਂ ਦੇ ਵੱਲੋਂ ਸਰਚ ਕੀਤੀ ਜਾ ਰਹੀ ਸੀ, ਭਾਲ ਕੀਤੀ ਜਾ ਰਹੀ ਸੀ, ਪਰ ਹਰਪ੍ਰੀਤ ਸਿੰਘ ਨਹੀਂ ਲੱਭਦਾ। ਪਰ ਜਲੰਧਰ ਦਿਹਾਤੀ ਪੁਲਿਸ ਨੂੰ ਹਰਪ੍ਰੀਤ ਸਿੰਘ ਡਰੱਗਜ਼ ਦੇ ਸਮੇਤ ਲੱਭਿਆ ਤੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਸੋ ਫਿਲਹਾਲ ਜਿਹੜੀ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਭਾਈ ਅੰ/ਮ੍ਰਿਤ/ਪਾਲ ਸਿੰਘ ਦਾ ਜਿਹੜਾ ਨਾਮ ਹੈ ਉਹ ਛੋਟਾ ਮੋਟਾ ਨਹੀਂ ਹੈ। ਭਾਈ ਅੰ/ਮ੍ਰਿਤ/ਪਾਲ ਸਿੰਘ ਇੱਕ ਬਹੁਤ ਵੱਡੀ ਲਹਿਰ ਦੇ ਨਾਲ ਜੁੜੇ ਸੀ। ਉਹਨਾਂ ਨੇ ਜਿਹੜੀ ਪੰਜਾਬ ਦੀ ਨੌਜਵਾਨ ਪਨੀਰੀ ਹੈ ਉਸ ਨੂੰ ਨਸ਼ੇ ਚੋਂ ਕੱਢਣ ਦੇ ਲਈ ਇੱਕ ਅੰਮ੍ਰਿਤ ਦੀ ਲਹਿਰ ਚਲਾਈ ਸੀ, ਨੌਜਵਾਨਾਂ ਨੂੰ ਨਸ਼ੇ ਚੋਂ ਕੱਢਿਆ ਵੀ ਸੀ। ਬਹੁਤ ਸਾਰੇ ਨੌਜਵਾਨਾਂ ਨੇ ਨਸ਼ੇ ਨੂੰ ਤਿਆਗ ਕੇ ਜਿਹੜਾ ਹੈ ਗੁਰੂ ਜੀ ਦਾ ਬਾਣਾ ਵੀ ਧਾਰਿਆ ਸੀ ਤੇ ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਸੀ। ਸੋ ਇਸ ਵਹੀਰ ਦਾ ਅਸਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੇਖਣ ਨੂੰ ਵੀ ਮਿਲਿਆ ਸੀ। ਸੋ ਉਹਨਾਂ ਦਾ ਨਾਮ ਅੰਮ੍ਰਿਤ ਦੀ ਲਹਿਰ ਦੇ ਨਾਲ ਜੁੜਿਆ ਹੋਇਆ ਹੈ ਤੇ ਹੁਣ ਵੱਡੀ ਜਿਹੜੀ ਜਾਣਕਾਰੀ ਦਾ ਸਾਹਮਣੇ ਆਉਣਾ ਕਿ ਉਹਨਾਂ ਦਾ ਭਰਾ ਹਰਪ੍ਰੀਤ ਸਿੰਘ, ਜਿਸ ਨੂੰ ਕਿ ਡਰੱਗਜ਼ ਸਮੇਤ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਸੋ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਹਰਪ੍ਰੀਤ ਸਿੰਘ ਦੇ ਕੋਲ ਡਰੱਗਜ਼ ਆਏ ਕਿੱਥੋਂ ਤੇ ਕਿਵੇਂ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ। ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਖਡੂਰ ਸਾਹਿਬ ਤੋਂ ਬਤੌਰ ਸਾਂਸਦ ਵਜੋਂ ਚੁਣੇ ਗਏ ਭਾਈ ਅੰ/ਮ੍ਰਿਤ/ਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਨੂੰ ਡਰੱਗਜ਼ ਸਮੇਤ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਹੈ ਇਹ ਸਾਹਮਣੇ ਆ ਰਹੀ ਹੈ, ਜੋ ਜਿਹੜੇ ਖਡੂਰ ਸਾਹਿਬ ਤੋਂ ਸਾਂਸਦ ਨੇ ਭਾਈ ਅੰ/ਮ੍ਰਿਤ/ਪਾਲ ਸਿੰਘ, ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਜੋ ਕਿ ਡਰੱਗਜ਼ ਸਮੇਤ ਗ੍ਰਿਫਤਾਰ ਕੀਤੇ ਗਏ ਨੇ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ। ਸੋ ਕੁਝ ਕੁ ਚਿਰ ਪਹਿਲਾਂ ਭਾਈ ਅੰ/ਮ੍ਰਿਤ/ਪਾਲ ਸਿੰਘ ਦੇ ਵੱਲੋਂ ਟੈਂਪਰੇਰੀ ਤੌਰ ਤੇ ਜੇਲ੍ਹ ਤੋਂ ਬਾਹਰ ਆ ਕੇ ਸਹੁੰ ਚੁੱਕੀ ਗਈ ਸੀ ਤੇ ਉਹਨਾਂ ਦੇ ਭਰਾ ਨੇ ਹਰਪ੍ਰੀਤ ਸਿੰਘ, ਜਿਨ੍ਹਾਂ ਨੂੰ ਡਰੱਗਜ਼ ਸਮੇਤ ਪੁਲਿਸ ਨੇ ਕੈਪਚਰ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਤੇ ਵਧੇਰੇ ਜਾਣਕਾਰੀ ਦਿੰਦੇ ਐਸਪੀ ਅੰਕੁਰ ਗੁਪਤਾ ਦਾ ਕਹਿਣਾ ਹੈ ਕਿ ਜਿਹੜੇ ਤਰਸੇਮ ਸਿੰਘ ਨੇ ਉਹਨਾਂ ਦੇ ਪਿਤਾ, ਉਹਨਾਂ ਦੇ ਬਿਆਨ ਸਾਹਮਣੇ ਆਏ ਸੀ ਕਿ ਉਹਨਾਂ ਦਾ ਜਿਹੜਾ ਬੇਟਾ ਹੈ ਹਰਪ੍ਰੀਤ ਸਿੰਘ, ਉਹ ਰਾਤ ਤੋਂ ਲਗਾਤਾਰ ਮਿਸਿੰਗ ਸੀ ਤੇ ਉਹਨਾਂ ਦੇ ਵੱਲੋਂ ਸਰਚ ਕੀਤੀ ਜਾ ਰਹੀ ਸੀ, ਭਾਲ ਕੀਤੀ ਜਾ ਰਹੀ ਸੀ, ਪਰ ਹਰਪ੍ਰੀਤ ਸਿੰਘ ਨਹੀਂ ਲੱਭਦਾ। ਪਰ ਜਲੰਧਰ ਦਿਹਾਤੀ ਪੁਲਿਸ ਨੂੰ ਹਰਪ੍ਰੀਤ ਸਿੰਘ ਡਰੱਗਜ਼ ਦੇ ਸਮੇਤ ਲੱਭਿਆ ਤੇ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਸੋ ਫਿਲਹਾਲ ਜਿਹੜੀ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਕਿਉਂਕਿ ਭਾਈ ਅੰ/ਮ੍ਰਿਤ/ਪਾਲ ਸਿੰਘ ਦਾ ਜਿਹੜਾ ਨਾਮ ਹੈ ਉਹ ਛੋਟਾ ਮੋਟਾ ਨਹੀਂ ਹੈ। ਭਾਈ ਅੰ/ਮ੍ਰਿਤ/ਪਾਲ ਸਿੰਘ ਇੱਕ ਬਹੁਤ ਵੱਡੀ ਲਹਿਰ ਦੇ ਨਾਲ ਜੁੜੇ ਸੀ। ਉਹਨਾਂ ਨੇ ਜਿਹੜੀ ਪੰਜਾਬ ਦੀ ਨੌਜਵਾਨ ਪਨੀਰੀ ਹੈ ਉਸ ਨੂੰ ਨਸ਼ੇ ਚੋਂ ਕੱਢਣ ਦੇ ਲਈ ਇੱਕ ਅੰਮ੍ਰਿਤ ਦੀ ਲਹਿਰ ਚਲਾਈ ਸੀ। ਨੌਜਵਾਨਾਂ ਨੂੰ ਨਸ਼ੇ ਚੋਂ ਕੱਢਿਆ ਵੀ ਸੀ। ਬਹੁਤ ਸਾਰੇ ਨੌਜਵਾਨਾਂ ਨੇ ਨਸ਼ੇ ਨੂੰ ਤਿਆਗ ਕੇ ਜਿਹੜਾ ਹੈ ਗੁਰੂ ਜੀ ਦਾ ਬਾਣਾ ਵੀ ਧਾਰਿਆ ਸੀ ਤੇ ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਸੀ। ਸੋ ਇਸ ਵਹੀਰ ਦਾ ਅਸਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੇਖਣ ਨੂੰ ਵੀ ਮਿਲਿਆ ਸੀ। ਸੋ ਉਹਨਾਂ ਦਾ ਨਾਮ ਅੰਮ੍ਰਿਤ ਦੀ ਲਹਿਰ ਦੇ ਨਾਲ ਜੁੜਿਆ ਹੋਇਆ ਹੈ ਤੇ ਹੁਣ ਵੱਡੀ ਜਿਹੜੀ ਜਾਣਕਾਰੀ ਦਾ ਸਾਹਮਣੇ ਆਉਣਾ ਕਿ ਉਹਨਾਂ ਦਾ ਭਰਾ ਹਰਪ੍ਰੀਤ ਸਿੰਘ, ਜਿਸ ਨੂੰ ਕਿ ਡਰੱਗਜ਼ ਸਮੇਤ ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਸੋ ਪੁਲਿਸ ਦੇ ਵੱਲੋਂ ਵੀ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਰ ਹਰਪ੍ਰੀਤ ਸਿੰਘ ਦੇ ਕੋਲ ਡਰੱਗਜ਼ ਆਏ ਕਿੱਥੋਂ ਤੇ ਕਿਵੇਂ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ।